ਪਿੰਜਾ ਸਾਹਿਬ, ਕੀ ਕਹਿਣਾ ਚਾਹੋਗੇ? ਇੱਕ ਵਾਰਦਾਤ ਹੋਈ ਸੀ ਮਜ਼ਦੂਰਾਂ ਦੇ ਨਾਲ, ਕੁੱਟਮਾਰ ਵੀ ਕੀਤੀ ਗਈ, ਪਾਸਵਰਡ ਵੀ ਲੈ ਲਿਆ ਗਿਆ ਸੀ।
ਇਹ ਕੀ ਕੀ ਹੋਇਆ ਵੀ ਨੌ ਸੱਤ ਪੱਚੀ ਨੂੰ ਦੋ ਪੀਓਪੀ ਦੇ ਜਵਾਨ ਨੇ, ਹਰਸ਼ ਕੁਮਾਰ ਤੇ ਅਸ਼ੋਕ, ਇਹਨਾਂ ਨੂੰ WhatsApp ਤੇ ਕਾਲ ਜਾਂਦੀ ਹੈ ਬਠਿੰਡੇ ਵੀ ਅਸੀਂ ਪੂਹਲੇ ਪਿੰਡ ਪੀਓਪੀ ਦਾ ਕੰਮ ਕਰਾਉਣਾ ਹੈ, ਜਿਹਦੇ ਸਬੰਧ ਵਿੱਚ ਇਹ ਨੌ ਤਰੀਕ ਨੂੰ ਪੂਹਲੇ ਆ ਗਏ ਔਰ WhatsApp ਕਾਲ ਹੋਈ ਸੀ।
ਹੂੰ। ਹੂੰ। ਹੂੰ।
ਪੂਹਲੇ ਆ ਕੇ ਇਹਨਾਂ ਨੂੰ ਉਹਨਾਂ ਨੇ ਕਾਰ ਦੇ ਵਿੱਚ ਬੈਠ ਕੇ ਬੰਦਿਆਂ ਨੇ ਅੱਗੇ ਪਈ ਦੇ ਰਸਤੇ ਵਿੱਚ ਲੈ ਗਏ।
ਹੂੰ।
ਉੱਥੋਂ ਜਾ ਕੇ ਉਹਨਾਂ ਨੇ ਇਹਨਾਂ ਤੋਂ ਮੋਬਾਈਲ ਵੀ ਛੀਨ ਲਿਆ ਔਰ ਇਹਨਾਂ ਕੋਲੋਂ ਕੁਝ ਨਕਦੀ ਵੀ ਲੈ ਲਈ ਔਰ ਨਾਲ ਇੱਕ ਜਿਹੜਾ ਅਸ਼ੋਕ ਕੁਮਾਰ ਆ, ਉਹਦੇ ਸਿਰ ਤੇ ਵੱਟਾ ਮਾਰਿਆ।
ਹੂੰ। ਹੂੰ।
ਇਹ ਬੰਦੇ ਘਬਰਾ ਗਏ ਤੇ ਉਹ ਬੰਦੇ ਮੋਟਰਸਾਈਕਲ ਤੇ ਫਰਾਰ ਹੋ ਗਏ।
ਜੀ।
ਜਿਹੜੇ ਮੋਬਾਈਲ ਤੇ WhatsApp ਕਾਲ ਆਉਂਦੀ ਸੀ, ਉਹ ਮੋਬਾਈਲ ਨਾਲ ਲੈ ਗਏ, ਦੂਜੀ ਕਾਲ ਨਹੀਂ ਕੀਤੀ ਸੀ।
ਹੂੰ। ਜੀ।
ਇਸ ਕਰਕੇ ਸਾਨੂੰ ਇਹਦੇ ਵਿੱਚ ਬਹੁਤ ਉਲਝਿਆ ਹੋਇਆ ਮਾਮਲਾ ਸੀ। ਇਹਦੇ ਵਿੱਚ ਮੈਨੂੰ ਐਸਐਸਪੀ ਸਾਹਿਬ ਨੇ ਹਦਾਇਤ ਕੀਤੀ ਵੀ ਐਸਐਚਓ ਸਾਹਿਬ, ਤੁਸੀਂ ਆਪ ਇਹ ਕੇਸ ਦੇਖੋ।
ਹੂੰ। ਜੀ।
ਇਹਦੇ ਵਿੱਚ ਸਾਡੀ ਪੁਲਿਸ ਪਾਰਟੀ ਔਰ ਮੈਂ ਬੜੀ ਮਿਹਨਤ ਕੀਤੀ।
ਹੂੰ।
ਅਸੀਂ ਇਹਨਾਂ ਦੇ ਬੈਂਕ ਅਕਾਊਂਟ ਵਗੈਰਾ ਚੈੱਕ ਕੀਤੇ, ਜਿਹੜਾ ਸਾਨੂੰ ਸ਼ੱਕ ਸੀਗਾ।
ਹੂੰ।
ਬੈਂਕ ਬੈਂਕ ਅਕਾਊਂਟ ਉਹਨਾਂ ਬੰਦਿਆਂ ਨੇ ਕੀ ਕੀਤਾ ਵੀ ਪੈਸੇ ਟ੍ਰਾਂਸਫਰ, ਇੱਕ ਚੇਨਈ ਦੀ ਬੈਂਕ ਹੈ ਜੋ ਕਿ ਇੱਕ ਬਠਿੰਡੇ ਵੀ ਬ੍ਰਾਂਚ ਹੈ, ਉਹਦੇ ਲਈ ਪੇਟੀਐਮ ਰਾਹੀਂ ਪਾਤੇ।
ਜੀ। ਹੂੰ। ਜੀ।
ਉਹਦੇ ਵਿੱਚ ਸਾਨੂੰ ਬੜੀ ਪ੍ਰੋਬਲਮ ਸੀ।
ਹੂੰ।
ਫਿਰ ਅਸੀਂ ਪੇਟੀਐਮ ਰਾਹੀਂ ਹੌਲੀ ਹੌਲੀ ਅਸੀਂ ਸੰਗਰ ਕੇ ਜਾ ਕੇ ਬੈਂਕ ਅਕਾਊਂਟ 'ਚ ਪੈਸੇ ਟ੍ਰਾਂਸਫਰ ਹੋ ਗਏ।
ਜੀ।
ਉੱਥੇ ਮੇਰੀ ਪਾਰਟੀ ਗਈ, ਉੱਥੋਂ ਸਾਨੂੰ ਕੁਝ ਸੂਹ ਮਿਲ ਗਿਆ।
ਹੂੰ।
ਤਫਤੀਸ਼ ਦੇ ਦੌਰਾਨ ਹੀ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਦੋ ਦੋ ਬੰਦੇ ਆ, ਪੀਓਪੀ ਦੇ ਨਾਲ ਵੀ ਇਹਨਾਂ ਦੇ ਕੰਮ ਕਰਦੇ ਰਹੇ ਆ।
ਜੀ।
ਇੱਕ ਦਾ ਨਾਂ ਛੋਟੂ ਕੁਮਾਰ ਹੈ, ਇੱਕ ਦਾ ਨਾਂ ਧਰਮਿੰਦਰ ਕੁਮਾਰ ਹੈ।
ਹੂੰ।
ਜੋ ਸਾਨੂੰ ਪਤਾ ਲੱਗਾ ਸੀ, ਇਹਨਾਂ ਨੂੰ ਜਿਹੜਾ ਕਾਬੂ ਕਰ ਲਿਆ ਔਰ ਪੁੱਛਗਿੱਛ ਕੀਤੀ। ਪੁੱਛਗਿੱਛ ਦੌਰਾਨ ਸਾਹਮਣੇ ਆਇਆ ਵੀ ਇਹਨਾਂ ਨੇ ਕਿਸੇ ਬੰਦੇ ਨੂੰ ਸੁਪਾਰੀ ਦਿੱਤੀ। ਸੁਪਾਰੀ ਇਹਨਾਂ ਨੇ ਦਿੱਤੀ ਰਣਜੀਤ ਸਿੰਘ ਔਰ ਬਿੱਲਾ ਬਰਨਾਲੇ ਦਾ ਹੈ, ਤੇ ਇੱਕ ਉਹਦੇ ਨਾਲ ਬੰਦਾ ਨਾਮਾਲੂਮ ਹੈ।
ਹੂੰ। ਹੂੰ।
ਉਹਨਾਂ ਨੂੰ ਸੁਪਾਰੀ ਦੇ ਕੇ ਉਹਨਾਂ ਨੇ ਵਾਰਦਾਤ ਕਰਾਈ ਹੈ, ਜਿਹਦੇ ਵਿੱਚ ਅਸੀਂ ਛੋਟੂ ਕੁਮਾਰ ਤੇ ਧਰਮਿੰਦਰ ਕੁਮਾਰ ਦੇ ਵਾਸੀ ਬਠਿੰਡਾ ਲਾਲ ਸਿੰਘ ਬਸਤੀ ਤੇ ਸੰਗਵਾਨ ਬਸਤੀ 'ਚ ਰਹਿੰਦੇ ਆ, ਉਹਨਾਂ ਨੂੰ ਕਾਬੂ ਕਰ ਲਿਆ ਤੇ ਦੂਜੇ ਪਾ- ਇੱਕ ਬੰਦੇ ਨੂੰ ਅਸੀਂ ਨਾਮਜ਼ਦ ਕਰਤਾ ਹੈ ਜੋ ਫਰਾਰ ਹੈ।
ਹੂੰ।
ਜਦੋਂ ਰਣਜੀਤ ਸਿੰਘ ਬਿੱਲਾ ਬਰਨਾਲੇ ਵਾਲਾ ਅਸੀਂ ਕਾਬੂ ਕਰ ਲਿਆ, ਸਾਨੂੰ ਜਿਹੜਾ ਉਹਦੇ ਨਾਲ ਦਾ ਬੰਦਾ ਸੀ, ਉਹਦੇ ਬਾਰੇ ਵੀ ਕਲੀਅਰ ਹੋ ਜਾਊਗਾ।
ਹੂੰ। ਕੀ ਲੱਗਦਾ ਸਰ, ਜਿਸ ਤਰ੍ਹਾਂ ਇਹ ਕਾਫੀ ਉਲਝਿਆ ਹੋਇਆ ਮਾਮਲਾ ਸੀ, ਕੋਈ ਕਲੂ ਨਹੀਂ ਸੀਗਾ, ਕਿੰਨੀ ਕੁ ਮਿਹਨਤ ਕਰਨੀ ਪਈ?
ਇਹ ਸਰ
ਦੇਖੋ, ਮਿਹਨਤ ਕਰਨੀ ਪੈਂਦੀ ਹੈ, ਪੁਲਿਸ ਚਾਹਵੇ ਦਿਲ ਨਾਲ ਤਾਂ ਬੜਾ ਕੁਛ ਹੁੰਦਾ ਹੈ।
ਹੂੰ।
ਉਸ ਕਰਕੇ ਪਰਮਾਤਮਾ ਦੀ ਕਿਰਪਾ ਹੈ, ਮੈਂ ਜਿੱਥੇ ਵੀ ਰਿਹਾ ਮੈਂ ਕੋਈ ਕੇਸ ਛੱਡਿਆ ਨਹੀਂ ਜਿਹੜਾ ਨਾ ਟ੍ਰੇਸ ਹੋਵੇ। ਬਾਕੀ ਮੇਰੇ ਅਫਸਰਾਂ ਦੀ ਬੜੀ ਮਿਹਰਬਾਨੀ, ਮੇਰੇ ਸਾਹਿਬ ਦੀ ਹਦਾਇਤ ਸੀ ਵੀ ਤੂੰ ਖੁਦ ਕਰਨਾ ਹੈ।
ਹੂੰ।
ਬੜਾ ਇੰਟਰਸਟ ਲਿਆ, ਬੜੀ ਮਿਹਨਤ ਕੀਤੀ।
ਹੂੰ।
ਮਿਹਨਤ ਕਰਾਂਗੇ ਤਾਂ ਫਲ ਜ਼ਰੂਰ ਮਿਲਦਾ ਹੈ।
ਹੂੰ।
ਸਰ, ਕਿੰਨੇ ਬੰਦੇ ਅਰੈਸਟ ਕੀਤੇ ਆ ਤੇ ਕ- ਕਿੱਥੋਂ ਕੀਤੇ ਗਏ ਆ?
ਹੁਣ
ਅਸੀਂ ਦੋ ਬੰਦੇ ਅਰੈਸਟ ਕਰ ਲਿਆ। ਉਹ ਜੋ ਸਾਡਾ ਇਨਵੈਸਟੀਗੇਸ਼ਨ ਦਾ ਹੁੰਦਾ, ਕਈ ਗੱਲਾਂ ਅਸੀਂ ਨਹੀਂ ਵੀ ਸ਼ੇਅਰ ਕਰ ਸਕਦੇ। ਦੋ ਬੰਦੇ ਇਨਵੈਸਟ ਕਰ ਲਿਆ ਜਿਹਨੇ ਅਰੈਸਟ ਪਾ ਲਈ ਮੈਂ, ਔਰ ਜੋ ਇੱਕ ਬੰਦਾ ਰਹਿੰਦਾ ਹੈ, ਜਦੋਂ ਉਹ ਅਰੈਸਟ ਕਰਾਂਗੇ, ਅਗਰ ਜਿਹੜਾ ਬਰਨਾਲੇ ਵਾਲਾ ਬੰਦੇ ਨੂੰ ਕਾਬੂ ਕਰ ਲਾਂ, ਉਸ ਤੋਂ ਬਾਅਦ ਸਾਨੂੰ ਅਗਲੇ ਬੰਦੇ ਦਾ ਵੀ ਪਤਾ ਲੱਗ ਜੂ ਵੀ ਬੰਦਾ ਕਿੱਥੋਂ ਦਾ।
ਹੂੰ। ਹੂੰ।
ਸਰ ਜੀ, ਜਿਹੜੀ ਸੁਪਾਰੀ ਦੀ ਗੱਲ ਕਰੀਏ, ਉਹ ਸੁਪਾਰੀ ਦੀ ਕਿੰਨੀ ਰਕਮ ਸੀ ਉਹਨਾਂ ਨੇ ਮੰਗੀ ਸੀ ਫੋਨ?
ਉਹ ਕਰੀਬ ਤੀਹ ਕੁ ਹਜ਼ਾਰ ਰੁਪਏ ਦਿੱਤੀ ਉਹਨੇ ਇਸ ਵਾਰ।
ਠੀਕ ਹੈ ਜੀ।
ਇਹ ਜਿਹੜੇ ਬੰਦੇ ਤੁਸੀਂ ਅਰੈਸਟ ਕੀਤੇ, ਇਹ ਇਹਨਾਂ ਦੇ ਆਪ ਆਪਸ ਦੇ ਵਿੱਚ ਹੀ ਜਾਣ ਪਛਾਣ?
ਇਹ ਇਹਨਾਂ ਦੇ ਨਾਲ ਹੀ ਕੰਮ ਕਰਦੇ ਰਹੇ, ਪੀਓਪੀ ਦੇ ਜਵਾਨ ਹੀ ਨੇ ਜਿਹੜੇ ਇਹਨਾਂ ਨਾਲ ਕੰਮ ਕਰਦੇ ਨੇ ਪੀਓਪੀ ਦੇ।
ਕਿੰਨੀ ਦੇਰ ਤੋਂ ਕੰਮ ਕਰਦੇ ਆ ਰਹੇ ਸੀ ਉਹਨਾਂ ਨੂੰ?
ਇਹ ਤਾਂ ਹੁਣ ਇਹੀ ਦੱਸ ਸਕਦੇ ਨੇ ਵੀ ਕੁੱਲ ਕਿੰਨਾ ਕਿੰਨੇ ਚਿਰ ਤੋਂ ਕੰਮ ਕਰ ਰਹੇ ਇਹਨਾਂ ਨਾਲ।